ਤੇ ਸਾਰੇ ਘਰ ਦੇ ਜਿੱਦਾਂ ਤਿਆਰੀਆਂ ਕਰਦੇ ਹੁੰਦੇ ਵੀ ਚਲੋ ਇੱਕ ਦਿਨ ਰਹਿ ਗਿਆ ਤਾਂ ਅਸੀਂ ਤਿਆਰੀਆਂ ਕਰ ਲਈਏ। ਇਹ ਦਾਦਾ ਜੀ ਨੇ ਉਹਦੇ, ਇਹਨਾਂ ਨੂੰ ਸ਼ੁੱਕਰਵਾਰ ਨੂੰ ਇਹਨੂੰ ਸ਼ਾਪਿੰਗ ਕਰਾਈ ਵੀ ਚੱਲ ਸਾਰਾ ਸਮਾਨ ਤਿਆਰ ਕਰਨ ਦੇ ਸੀ, ਸੋਮਵਾਰ ਜਾਣਾ ਪੁੱਤ ਨੇ। ਪਰ ਜਿਹੜਾ ਸੈਚਰਡੇ ਨੂੰ ਇਹਨੂੰ ਸਵੇਰੇ ਸਾਢੇ ਨੌ ਦਸ ਵਜੇ ਫੋਨ ਆਉਂਦਾ ਨਾ, ਉਹਦੇ ਫੋਨ ਦੇ ਆਧਾਰ ਤੇ ਕਿਸੇ ਨੇ ਇਹਨੂੰ ਸੱਦਿਆ ਤੇ ਜਿਹੜਾ ਇਹਨਾਂ ਇਹ ਵਾਰਦਾਤ ਹੋਈ ਆ। ਸਿਰ ਸਾਰਾ ਫਿਸਿਆ ਪਿਆ ਹੈਗਾ ਹੈ। ਹੱਥ ਜਿੱਦਾਂ ਆਪਾਂ ਲਾਸ਼ ਨੂੰ ਧੂਤੇ ਲੈ ਕੇ ਜਾਂਦੇ ਨਾ, ਹੱਥ ਇਹਦਾ ਪਿੱਛੇ ਨੂੰ ਐ ਮੁੜਿਆ ਆ। ਜਦੋਂ ਤੁਸੀਂ ਮੌਕਾ ਦੇਖਿਆ ਹੋਵੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਸਾਫ਼ ਕੀ ਹੋਇਆ ਹੈ ਨਾ। ਤੇ ਪਲੀਜ਼ ਸਾਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ। ਸਾਨੂੰ ਬਹੁਤ ਦੁੱਖ ਆ, ਸਾਡਾ ਭਣੇਵਾਂ ਸੀ, ਚੌਵੀ ਘੰਟੇ ਨਾਲ ਰਹਿੰਦੇ ਸੀ ਅਸੀਂ, ਤੇ ਬਹੁਤ ਹੀ ਦੁੱਖ ਦਾ ਟਾਈਮ ਹੈ ਜੀ।
ਅਜੇਪਾਲ ਸਿੰਘ ਬਿਹਾਰੀਪੁਰ, ਜੋ ਕਿ ਅਠਾਈ ਤਰੀਕ ਤੋਂ ਗਾਇਬ ਸੀਗਾ।
ਪਲੀਜ਼ ਜਿੰਨੇ ਵੀ ਕੀਤਾ ਸਾਡੀ ਹੈਲਪ ਕੀਤੀ ਜਾਵੇ ਤੇ ਉਹਨਾਂ ਕਾਤਲਾਂ ਤੱਕ ਪਹੁੰਚਿਆ ਜਾਵੇ।
ਮੇਰਾ ਨਾਮ ਮੁਖਤਾਰ ਸਿੰਘ ਆ। ਮੇਰਾ ਪੋਤਰਾ ਜਿਹੜਾ ਅਠਾਈ ਤਰੀਕ ਤੋਂ ਘਰੋਂ ਨਿਕਲਿਆ ਵਾ, ਸਾਢੇ ਕੁ ਦਸ ਵਜੇ ਦਾੜੀ ਕਟਾਉਣ ਵਾਸਤੇ ਗਿਆ ਵਾ। ਦਾੜੀ ਕਟਾ ਕੇ ਤੇ ਉੱਥੇ ਇਹਦੇ ਇਹਦੇ ਨਾਲ ਕੋਈ ਮੁੰਡਾ ਮਿਲਿਆ ਵਾ ਜਿਹੜਾ ਇਹਦੇ ਮਗਰ ਬੈਠਾ ਵਾ। ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ ਵੀ ਕੀ ਹੋਇਆ, ਕੀ ਨਹੀਂ ਹੋਇਆ। ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਢੰਡ ਲੱਭ ਰਹੇ ਹਾਂ ਪਰ ਨਹੀਂ ਮਿਲਿਆ। ਪਰ ਅੱਜ ਸਾਨੂੰ ਇਹ ਨਹਿਰ ਤੇ ਇਹ ਬੱਚਾ ਜਿਹੜਾ ਸਾਨੂੰ ਮਿਲਿਆ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸਾਨੂੰ ਸ਼ੱਕ ਆ, ਕਿਉਂਕਿ ਸਾਡਾ ਜਿਹੜਾ ਬੱਚਾ ਵਾ ਨਸ਼ੇ ਪੱਤੇ ਤੋਂ ਰਹਿਤ ਹੀ, ਨਸ਼ਾ ਜਿਹੜਾ ਵਾ ਬਿਲਕੁਲ ਐ ਬਿਲਕੁਲ ਇਹ ਤੋਂ ਰਹਿਤ ਸੀਗਾ ਤੇ ਇਹ ਬੱਚਾ ਸਾਡਾ ਜਿਹੜਾ ਇਹ ਕਤਲ ਕੀਤਾ ਗਿਆ, ਮਾਰਿਆ ਗਿਆ ਵਾ, ਨਾ ਕਿ ਇੱਥੇ ਆਣ ਕੇ ਇਹ ਕਹੇ ਬੋਝ ਨਾ ਮਾਰਿਆ।
ਅਜੇਪਾਲ ਸਿੰਘ ਬਿਹਾਰੀਪੁਰ, ਜੋ ਕਿ ਅਠਾਈ ਤਰੀਕ ਤੋਂ ਗਾਇਬ ਸੀਗਾ।
ਤੇ ਕੀ ਕੋਈ ਦੁਸ਼ਮਣੀ ਕਿਸੇ ਨਾਲ?